ਗੜੇਮਾਰੀ ਹੋ ਰਹੀ ਹੈ, ਉੱਥੇ ਹੀ ਪਟਿਆਲਾ ਦੇ ਵਿੱਚ ਆਸਮਾਨੀ ਬਿਜਲੀ ਡਿੱਗਣ ਦਾ ਮਾਮਲਾ ਸਾਹਮਣੇ ਆਇਆ। ਲੋਕਾਂ ਦਾ ਕਹਿਣਾ ਹੈ ਕਿ ਆਸਮਾਨੀ ਬਿਜਲੀ ਡਿੱਗਣ ਕਰਕੇ ਅਫੜਾ ਤਫੜੀ ਮਚ ਗਈ ਹੈ ਤੇ ਡਰ ਦਾ ਮਾਹੌਲ ਬਣ ਗਿਆ। ਲੋਕ ਆਪਣੀਆਂ ਦੁਕਾਨਾਂ ਛੱਡ ਕੇ ਭੱਜ ਰਹੇ ਨੇ। ਜਦੋਂ ਲੋਕਾਂ ਨੇ ਦੇਖਿਆ ਤਾਂ ਆਸਮਾਨੀ ਬਿਜਲੀ ਕਰਕੇ ਬਿਜਲੀ ਦੇ ਮੀਟਰਾਂ ਨੂੰ ਕਾਫੀ ਅੱਗ ਲੱਗ ਗਈ ਤੇ ਲੋਕਾਂ ਨੇ ਮੀਟਰਾਂ ਦੇ ਉੱਤੇ ਮਿੱਟੀ ਡੇਗ ਕੇ ਅੱਗ ਬੁਝਾਈ ਹੈ। ਤੇ ਪੰਜਾਬ ਭਰ ਦੇ ਵਿੱਚ ਤੇਜ਼ ਬਾਰਿਸ਼ ਹੋ ਰਹੀ ਹੈ, ਜਿਸ ਦੇ ਚਲਦੇ ਤੇਜ਼ ਹਵਾਵਾਂ ਤੇ ਗੜੇਮਾਰੀ ਹੋਈ ਹੈ, ਜਿਸ ਕਰਕੇ ਆਸਮਾਨੀ ਬਿਜਲੀ ਵੀ ਕਈ ਜਗ੍ਹਾ ਤੇ ਡਿੱਗੀ ਹੈ। ਬਿਜਲੀ ਦੇ ਮੀਟਰ ਨੇ ਜਿਹੜੇ ਕਿ ਉਹਨਾਂ ਤੇ ਵੀ ਬਿਜ- ਅਸਮਾਨੀ ਬਿਜਲੀ ਡਿੱਗੀ ਹੈ ਤੇ ਉਹਨਾਂ ਦੇ ਵਿੱਚੋਂ ਚਿੰਗਿਆੜੀਆਂ ਨਿਕਲਣੀਆਂ ਸ਼ੁਰੂ ਹੋਈਆਂ, ਤਾਂ ਲੋਕਾਂ ਦੇ ਵੱਲੋਂ ਜਿੱਥੇ ਕਿ ਮਿੱਟੀ ਪਾ ਕੇ ਉਸ ਨੂੰ ਬੁਝਾਇਆ ਗਿਆ। ਸੋ ਪਟਿਆਲਾ ਦੇ ਵਿੱਚ ਤੇਜ਼ ਬਾਰਿਸ਼, ਤੇਜ਼ ਹਵਾਵਾਂ ਤੇ ਗੜੇਮਾਰੀ ਹੋਈ ਹੈ ਤੇ ਆਸਮਾਨੀ ਬਿਜਲੀ ਕਾਰਨ ਬਿਜਲੀ ਦੇ ਮੀਟਰਾਂ ਦੇ ਵਿੱਚ ਵੀ ਅੱਗ ਲੱਗ ਗਈ। ਲੋਕਾਂ ਨੇ ਮੀਟਰਾਂ ਤੇ ਮਿੱਟੀ ਡੇਗ ਕੇ ਅੱਗ ਬੁਝਾਈ ਹੈ।
ਭਰ ਦੇ ਵਿੱਚ ਜਿਹੜਾ ਹੈ ਬਾਰਿਸ਼ ਦਾ ਅਲਰਟ ਜਾਰੀ ਹੋਇਆ ਪਿਆ। ਕਿੱਥੇ ਕੱਲ ਰਾਤ ਨੂੰ ਪੰਜਾਬ ਦੇ ਵਿੱਚ ਕਿੱਥੇ ਗੜੇਮਾਰੀ ਹੋਈ ਔਰ ਕਿੱਥੇ ਤੇਜ਼ ਬਰਸਾਤ। ਪਟਿਆਲਾ ਦੇ ਵਿੱਚ ਵੀ ਜਿਹੜਾ ਹੈ ਬਰਸਾਤ ਜਿਹੜੀ ਚੱਲ ਰਹੀ, ਲੇਕਿਨ ਉਸੇ ਦੌਰਾਨ ਜਿਹੜਾ ਹੈ ਇੱਕ ਬਿਜਲੀ ਗਿਰਨ ਦਾ, ਆਸਮਾਨੀ ਬਿਜਲੀ ਗਿਰਨ ਦਾ ਜਿਹੜਾ ਹੈਗਾ ਮਾਮਲਾ ਸਾਹਮਣੇ ਆਇਆ। ਫਿਲਹਾਲ ਮੈਂ ਤਸਵੀਰ ਦਿਖਾ ਦਿੰਦਾ। ਰਾਤ ਨੂੰ ਲੋਕਾਂ ਦਾ ਕਹਿਣਾ ਇੱਕਦਮ ਜਿਹੜੀ ਹੈ ਬਿਜਲੀ ਜਿਹੜੀ ਹੈ ਉਹ ਇੱਥੇ ਗਿਰੀ ਔਰ ਆਹ ਹਾਲਤ ਜਿਹੜੀ ਹੈ ਅਹ, ਕਰ ਦਿੱਤੀ। ਮੀਟਰ ਦੇ ਵਿੱਚ ਜਿਹੜੀ ਹੈ ਅੱਗ ਲੱਗ ਗਈ ਸੀਗੀ। ਲੋਕ ਵੀ ਜੋ ਮੌਜੂਦ ਸੀਗੇ ਉਸ ਵਕਤ ਕੱਲ ਦੇਰ ਰਾਤ ਸ਼ਾਮ ਨੂੰ, ਉਹ ਵੀ ਸਾਡੇ ਨਾਲ। ਕਿਸ ਤਰ੍ਹਾਂ ਦਾ ਮਾਹੌਲ ਸੀਗਾ, ਉਹਨਾਂ ਨਾਲ ਗੱਲਬਾਤ ਕਰਦੇ ਆ। ਕੀ ਹੋਇਆ ਕੀ ਸੀਗਾ ਜੀ ਕੱਲ ਸ਼ਾਮ ਨੂੰ?
ਕੱਲ ਸ਼ਾਮ ਨੂੰ ਜਦ ਬਿਜਲੀ ਖੜਕ ਰਹੀ ਸੀ, ਮੈਂ ਸਾਹਮਣੇ ਖੜਾ ਸੀ, ਇੰਨਾ ਕੁ ਟੋਟਾ ਆਇਆ ਉੱਪਰੋਂ ਦੀ ਬਿਜਲੀ ਦਾ, ਸਿੱਧਾ ਮੀਟਰ ਦੇ ਉੱਪਰ ਪਟਾਕਾ ਬੋਲਿਆ, ਬਲਾਸਟ।
ਮੀਟਰ ਨੂੰ ਅੱਗ ਲੱਗ
ਮੀਟਰ ਨੂੰ ਅੱਗ।
ਮੀਟਰ ਨੂੰ ਅੱਗ ਲੱਗ ਗਈ ਹੈ। ਕਿਸ ਤਰ੍ਹਾਂ ਦਾ ਮਾਹੌਲ ਕਿਸ ਤਰ੍ਹਾਂ ਦਾ ਸੀਗਾ ਜਦੋਂ ਜਦੋਂ ਬਿਜਲੀ ਗਿਰੀ?
माहौल यही था। उसके बाद में बहुत ज़्यादा प्रेशर हो गया था एकदम, सब पब्लिक हिल गई थी एकदम, यही हो गया था।
ਬਹੁਤ ਦਹਿਸ਼ਤ ਵਾਲਾ ਮਾਹੌਲ।
ਬਿਜਲੀ ਗਿਰੀ ਹੋਈ ਦੇਖੀ ਆਪਨੇ?
हाँ, बिजली गिरती हुई देखी थी। उसके बाद में एकदम अंधेरा सा छा गया गिरने के बाद।
तो ਮੀਟਰ में भी आग लगी?
मीटर में भी काफ़ी आग लग गई थी। वो बहुत तेज पूरी मार्केट हिल गई है जब आग लगी है तो सबसे ज़्यादा।
ਕਿਸ ਤਰ੍ਹਾਂ ਮਤਲਬ ਤੁਸੀਂ ਕਹਿੰਦੇ ਆ ਵੀ ਅਹ, ਅੱਗ ਵੀ ਬੁਝਾਈ, ਅੱਗ ਲੱਗ ਗਈ ਸੀ ਮੀਟਰ?
ਉਹ ਤਾਂ ਮਿੱਟੀ ਨਾਲ ਬੁਝਾਈ ਹੈ ਜੀ, ਮਿੱਟੀ ਪਾ ਕੇ ਬੁਝਾਈ ਹੈ।
ਹਾਂਜੀ, ਮਿੱਟੀ ਪਾ ਕੇ, ਹਾਂਜੀ।
ਪਾ- ਪਾਣੀ ਤਾਂ ਪਾਇਆ ਹੀ ਨਹੀਂ, ਪਾਣੀ ਦਾ ਤਾਂ ਥੱਲੇ ਪਾਣੀ ਸੀਗਾ। ਅਸੀਂ ਕਿਹਾ ਮਿੱਟੀ ਪਾਓ, ਮਿੱਟੀ ਪਾ ਕੇ ਤਾਂ ਅੱਗ ਬੁਝੀ। ਉਹ ਤਾਂ ਬਹੁਤ ਬੁ- ਬੁਰਾ ਹਾਲ ਸੀਗਾ ਜੀ।
ਕਾਫੀ ਦੇਰ ਸੰਘਰਸ਼ ਕਰਕੇ ਬੁਝੀ ਹੈ ਜੀ, ਕਾਫੀ ਦੇਰ ਸੰਘਰਸ਼ ਕਰਕੇ ਬੁਝੀ ਅੱਗ ਜੀ।
ਉਹ ਕਾਫੀ ਦੇਰ ਸੰਘਰਸ਼ ਕਰਨ ਤੋਂ ਬਾਅਦ ਲੋਕਾਂ ਦਾ ਕਹਿਣਾ ਵੀ ਇਸ ਨੂੰ ਅੱਗ ਨੂੰ ਜਿਹੜਾ ਬੁਝਾਇਆ ਗਿਆ। ਕਿਤੇ ਨਾ ਕਿਤੇ ਕੱਲ ਸ਼ਾਮ ਨੂੰ ਜਿਹੜਾ ਦਹਿਸ਼ਤ ਦਾ ਮਾਹੌਲ ਜ਼ਰੂਰ ਬਣ ਗਿਆ ਸੀ ਆਸਮਾਨੀ ਬਿਜਲੀ ਗਿਰਨ ਦੇ ਨਾਲ। ਕੈਮਰਾਮੈਨ ਕਰਨ ਦੇ ਨਾਲ ਹਰਿੰਦਰਪਾਲ ਸਿੰਘ। ਇੰਡੀਆ।